ਜ਼ਿਲ੍ਹਾ ਹੁਸ਼ਿਆਰਪੁਰ ਨੂੰ ਤੋੜਨ ਦੇ ਰੋਜ਼ ਤੇ ਚੱਲਦੇ ਹੋਏ ਹੁਸ਼ਿਆਰਪੁਰ ਦੇ ਵਕੀਲਾਂ ਵੱਲੋਂ ਲਗਾਇਆ ਗਿਆ ਧਰਨਾ ਅਤੇ ਪੰਜਾਬ ਸਰਕਾਰ ਦੇ ਖਿਲਾਫ ਕੀਤੀ ਗਈ ਨਾਦ𝕖ਵਾਜੀ ਮੁੜਦਾਬਾਦ ਸਰਕਾਰ ਮੁੜਦਾਬਾਦ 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 ਕੁਝ ਦਾ ਸਾਡਾ ਪ੍ਰੋਟੈਸਟ ਕੰਟੀਨਿਊ ਪ੍ਰੋਟੈਸਟ ਚੱਲਦਾ ਪਿਆ ਹੈ ਆ ਪੰਜਾਬ ਸਰਕਾਰ ਦੇ ਵਿਜਰਾ ਸਾਡਾ ਗਰਸ਼ਨ ਚਲਾ ਉਹ ਫਟਵੋਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਸ ਕੰਟੀਨਿਊ ਜਿਹੜੀ ਪ੍ਰੋਟੈਸਟ ਸਾਡਾ ਹੋਦਾ ਪਾਰਟਨ ਪਾਸ ਲਿਆ ਔਰ ਉਸ ਤੂ ਰਿਹਾ ਹੈ ਇੱਕ ਨਾਲ ਜਿਹੜੀ ਜੈਕਸ਼ਨ ਰੋਗੀ ਜੀ ਮਾਲ ਕੋ ਰਾ ਕੇ ਪ੍ਰੈਸ ਕਾਨਫਰੈਂਸ ਕਰਕੇ ਗਿਆ ਉਥੋ ਇਹ ਪਰਪੱਕ ਹੋ ਗਿਆ ਵੀ ਇਹ ਮਤਲਬ ਗਰਸ਼ਨ ਕਰਨ ਨੂੰ ਖਤਮ ਜਾ ਰਿਹਾ ਹੈ ਔਰ ਇਹਦਾ ਇਹਦਾ ਜਿਹੜਾ ਅਸੀਂ ਪਹਿਲੇ ਦਿਨ ਤੋਂ ਕਰ ਰਹੇ ਆ ਵੀ ਜਿਹੜਾ ਗੱਪ ਸ਼ੰਕਰ ਦੇ ਰੂਪਨਾ ਗੱਪ ਸ਼ੰਕਰ ਦੀ ਆਵਾਮ ਨਾਲ ਆਮ ਲੋਕਾਂ ਨਾਲ ਤੋਖਾ ਹੈ ਇਹ ਸਾਡੇ ਬਾਰਾ ਸ਼ੋਸ਼ਣ ਨਾਲ ਪਿੰਡਾਂ ਨਾਲ ਤੋਖਾ ਨਹੀਂ ਆਮ ਲੋਕਾਂ ਨਾਲ ਤੋਖਾ ਹੈ ਕਿਉਂਕਿ ਜਿਹੜਾ ਉਹ ਆਪ ਚਾਹੁੰਦੇ ਆ ਵੀ ਜੇ ਸਾਡੀ ਕਨੈਕਟੀਵਿਟੀ ਦਰਸ਼ਣ ਕਰਨਾ ਹੈ ਗੱਪ ਸ਼ੰਕਰ ਮੁਰੇ ਦਾ ਦਰਸ਼ਣ ਕਰਦੇ ਕਿ ਆਪ ਤੋਖਾ ਲਾ ਖੁਸ਼ਾ ਭੂਰੀ ਬਣੇ ਰਿਹਾ ਸਾਨੂੰ ਨਾਮਪੁਰ ਸਾਹਿਬ ਅਭਿਸ਼ਕਰਮਾ ਕਾਫਿਆ ਖੁਸ਼ਾ ਪਰੋਕ ਰੋਜ਼ ਕਰਨਾ ਹੈ ਯਾਰ ਉਹਨਾਂ ਦੇ ਸੈਂਟੀਮੈਂਟਸ ਸਾਡੇ ਜ਼ਿਲ੍ਹੇ ਨਾਲ ਜੁੜੀਆਂ ਹੋਣਾ ਉਹਨਾਂ ਸੈਂਟੀਮੈਂਟਸ ਨੂੰ ਡਿਸਟਰਬ ਕਰਕੇ ਦਾ ਕਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮੈਨੂੰ ਲੱਗਦਾ ਹੈ ਕਿ ਲੋਕ ਉਹ ਨਵੇਰ ਹੋ ਗਿਆ ਉਹ ਅਸੀਂ ਲੋਕਾਂ ਦੇ ਨਾਲ ਹੈ ਉਹ ਤੱਕ ਆਸੀਂ ਇਹ ਸਹਿਣ ਨਹੀਂ ਕਰਾਂਗੇ ਨਾ ਇਹ ਲੋਕ ਸੰਗ ਸਰ ਆਪਣੇ ਦਿੱਤੀ ਪਿੰਡ ਕਦੇ ਸਾਨੂੰ ਸਪਰਥਨ ਪੂਰਾ ਆਪਰੇ ਇਲਾਕੇ ਦਾ ਕੀ ਕਰਨਾ ਦੇ ਬਾਰੇ ਜਿਹੜਾ ਲੂਬੀ ਦੀ ਸੀ ਪੀਪੀ ਸਪੀਕਰ ਹੋ ਰਹੇ ਆ ਅੱਜ ਉਹ ਮਾਲਪੁਰ ਦਾ ਕਲੀਅਰ ਦਿੱਤਾ ਸੀ ਮੈਂ ਤਾਂ ਫਿਰ ਇੱਕ ਵਾਰ ਕਿਹਾ ਕਿ ਜੋ ਮਾਲਪੁਰ ਦਾ ਕਲੀਅਰ ਕਰਕੇ ਗਏ ਆ ਜੋ ਜਿੱਦਾਂ ਮਾਲਪੁਰ ਦਾ ਕਲੀਅਰ ਕਰਕੇ ਗਏ ਆ ਇੱਦਾਂ ਹੀ ਗਡਸ਼ੰਕਰ ਦਾ ਕਲੀਅਰ ਕਰਦੇ ਵੀ ਗਡਸ਼ੰਕਰ ਨਹੀਂ ਜਾ ਰਿਹਾ ਉਹਨਾਂ ਨੇ ਗਡਸ਼ੰਕਰ ਦੀ ਕਲੀਅਰਿਫਿਕੇਸ਼ਨ ਨਹੀਂ ਦਿੱਤੀ ਇਹਦਾ ਮਤਲਬ ਤਾਂ ਕੁਝ ਖਾਲਾ ਹੈ ਸਰ ਕਿੰਨੇ ਦਿਨ ਹੜਤਾਲ ਰਹਿਣੀ ਹੈ ਸਾਡੀ ਜੀ ਮੁਕੰਮਲ 24 ਤਰੀਕ ਤੱਕ ਮੁਕੰਮਲ ਅਸੀਂ ਹੜਤਾਲਦੇ ਆਂ ਔਰ ਉਹ 24 ਤਰੀਕ ਤੱਕ ਸਾਡੇ ਜਿਹੜੇ ਪ੍ਰਦਰਸ਼ਨ ਆ ਲਗਾ ਪਰਚਾ ਸਰ ਆਪਣੇ ਮੇਨ ਜਿਹੜੀ ਗੱਲ ਹੈਗੀ ਆ ਤੁਸੀਂ ਹਾਈ ਕੋਰਟ ਦੀ ਰਿਟ ਪਾਈ ਇਹਦੇ ਬਾਰੇ ਨਹੀਂ ਜੀ ਸਾਡੀ ਬਾਰਵੋਂ ਹਾਈ ਕੋਰਟ ਚ ਅਸੀਂ ਕੋਈ ਰਿਟ ਨਹੀਂ ਪਾਈ ਤੇ ਨਾ ਬਾਰਨੇ ਐਸ ਐਸਾ ਕੋਈ ਰੈਜ਼ੋਲੂਸ਼ਨ ਪਾਇਆ ਪੀ ਇਸ ਰਿਟ ਪਾਈ ਨਾ ਤੁਹਾਨੂੰ ਤੇ ਲਾਹੋ ਕੋਈ ਪ੍ਰਦਰਸ਼ਨ ਪਤਾ ਲੀਜੀਓ ਸਰਕਾਰ ਦੇ ਆ ਪਤਾ ਪਤਾ ਲੱਗਾ ਆ ਪਰ ਉਹ ਬਾਰਤਾ ਉਸ ਰਿਟ ਨਾਲ ਕੋਈ ਕਨਸਰਨ ਨਹੀਂ ਸਰ ਆਪਣੇ ਡੀ ਸਾਹਬ ਦਾ ਕੀ ਹੁਕਮ ਆਇਆ ਪੇ ਇਹਦੇ ਵੀ ਤਰਨੇ ਲੋਨ ਦੇ ਸਾਹਿਬ ਤੇ ਹੁਕਮਾ ਨੂੰ ਜਿਹੜੀ ਸਰਟੀਫਿਕੇਟ ਕਿਤਾਬੀ ਜਿਹੜੀ ਜਿਹੜੀ ਕਹਿੰਦੇ ਆ ਵੀ ਸਾਹਬ ਤੋਂ ਜਾਂ ਪੰਚ ਤੋਂ ਬਾਤ ਬੰਦੀ ਕਰਦੇ ਨਾ ਅੱਛਾ ਜਸ ਗੱਲ ਇਹ ਆ ਜਿਹੜੀ ਸਮੇਂ ਦੀ ਲੋੜ ਹੈ ਰੌੜੀ ਸਾਹਿਬ ਜੇ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਨੁਮਾਇੰਦੇ ਸਾਰੇ ਗੜਸ਼ੰਕਰ ਦੇ ਬਣੋ 40 50 ਪਿੰਡਾਂ ਦੇ ਦਾ ਬਣੋ ਵਕੀਲ ਭਾਈਚਾਰੇ ਨੇ ਲੋਕਾਂ ਨੂੰ ਜਗਾਇਆ ਜ਼ਰੂਰ ਆ ਗੱਲ ਇੱਕ ਤੁਹਾਨੂੰ ਸਪਸ਼ਟ ਕਰ ਦਈਏ ਇਹ ਗੱਲ ਵਕੀਲ ਭਾਈਚਾਰੇ ਦੀ ਐਜੀਟੇਸ਼ਨ ਨਹੀਂ ਸਾਰੇ ਜਨ ਸਮੂਹ ਦੀ ਐਜੀਟੇਸ਼ਨ ਹੈ ਸੋ ਮਨਚੋਂ ਵਹਿਮ ਕੱਢ ਦਿਓ 2027 ਆਉਣ ਲੱਗੀ ਆ ਮੋਰੇ ਜੇ ਲੋਕਾਂ ਦਾ ਸਾਥ ਚਾਹੁੰਦੇ ਹੋ ਤੇ ਲੋਕਾਂ ਦੇ ਨਾਲ ਖੜ੍ਹ ਜਾਓ ਜਿਹੜੇ ਆ ਦਿੱਲੀ ਵਾਲਿਆਂ ਦੇ ਕਹਿਣ ਤੇ ਇਹ ਫੈਸਲੇ ਜਿਹੜੇ ਆ ਚੋਰਾ ਜਿਹੜੀ ਆ ਲੁਕਣ ਮਿੱਟੀ ਖੇਡਣੀ ਬੰਦ ਕਰ ਦਿਓ ਜਿਹੜੀ ਤੁਸੀਂ ਲੁਕਣ ਮਿੱਟੀ ਦਿੱਲੀ ਵਾਲਿਆਂ ਦੇ ਖੇਡ ਕਹਿਣ ਤੇ ਖੇਡ ਕੇ ਤੇ ਮਾਈਨਿੰਗ ਮਾਫੀਆ ਜਿਹੜਾ ਆਨੰਦਪੁਰ ਸਾਹਿਬ ਦੇ ਵਿੱਚ ਚੱਲਦਿਆ ਉਹਦੇ ਵਿੱਚ ਹਿੱਸੇਦਾਰੀ ਪਾਉਣੀ ਆ ਬੰਦ ਕਰ ਦਿਓ ਬਹੁਤ ਮਾੜੀਆਂ ਚੀਜ਼ਾਂ ਆ ਵੱਡੇ ਵੱਡੇ ਰਾਜੇ ਆਏ ਵੱਡੇ ਵੱਡੇ ਰਹਿਬਰ ਆਏ ਪਰ ਸਭ ਚਲੇ ਗਏ ਲੋਕ ਯਾਦ ਉਹਨੂੰ ਕਰਦੇ ਜਿਹੜਾ ਇਤਿਹਾਸਿਕ ਕਦਮ ਚੱਕਦਾ ਆ ਗੁਰੂ ਮਹਾਰਾਜ ਦੀ ਧਰਤੀ ਆਨੰਦਪੁਰ ਸਾਹਿਬ ਜ਼ਿਲ੍ਹਾ ਬਣ ਤੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਲੋਕਾਂ ਦੀ رائے ਦੇ ਨਾਲ ਬਣਾ ਲਓ ਤੁਸੀਂ ਕੱਲ ਮਾਲਪੁਰ ਆ ਕੇ ਕਿਉਂ ਜ ਬਿਆਨ ਦਿੱਤਾ ਵੀ 30 ਪਿੰਡ ਮਾਲਪੁਰ ਦੇ ਨਹੀਂ ਜਾ ਰਹੇ ਕਿਉਂਕਿ ਤੁਹਾਨੂੰ ਤੁਹਾਡੀਆਂ ਵੋਟਾਂ ਟੁੱਟਦੀਆਂ ਦਿਸਦੀਆਂ ਸੀ ਬਾਕੀ ਗੜਸ਼ੈਂਕਰ ਦੀ ਕਿਉਂ ਨਹੀਂ ਸਾਰ ਲੈ ਰਹੇ ਬਈ ਸਭ ਸਾਰਿਆਂ ਨੂੰ ਬੇਨਤੀ ਆ ਜਨ ਸਮੂਹ ਨੂੰ ਲੋਕਾਂ ਨੂੰ ਬੇਨਤੀ ਆ ਵੀ ਗੜਸ਼ੈਂਕਰ ਵਾਲਿਓ ਜਾਗ ਜਾਓ ਤੇ ਤੁਹਾਡੇ ਨਾਲ ਸਿਆਸੀ ਸਾਜ਼ਿਸ਼ ਹੋ ਰਹੀ ਆ ਇਸ ਤੋਂ ਵੱਜ ਜਾਓ ਤੇ ਆਪਣਾ ਜ਼ਿਲ੍ਹੇ ਦੇ ਵਿੱਚੋਂ ਗੜਸ਼ੈਂਕਰ ਨੂੰ ਜਿਹੜਾ ਹਿਆਰਪੁਰ ਜਿਹੜਾ ਇਤਿਹਾਸਿਕ ਜ਼ਿਲ੍ਹਾ ਆ ਇਹਦੇ ਵਿੱਚੋਂ ਗੜਸ਼ੈਂਕਰ ਦੀ ਜਿਹੜਾ ਕਟਾਓ ਬੰਦ ਕਰਾਉਣ ਦੇ ਲਈ ਲੰਬੀ ਐਡਿਟਿਸ਼ਨ ਲੜੋ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਲੀਡਰ ਆਪਣੇ ਆਪ ਨੂੰ ਕਹਿੰਨੇ ਹੋ ਤੇ ਅੱਜ ਲੋਕਾਂ ਦੇ ਨਾਲ ਖੜਕੇ ਦਿਖਾ ਦਿਓ ਤਿਆ ਦਿੱਲੀ ਵਾਲਿਆਂ ਦੇ ਨਾਲ ਇੱਕ ਜਿਹੜੀ ਆ ਪੱਖਪਾਤੀ ਕਰਕੇ ਤੁਸੀਂ ਲੋਕਾਂ ਦੇ ਉੱਪਰ ਜਿਹੜੀ ਆ ਆਪਣੀ ਤਲਵਾਰ ਫੇਰਨ ਜਾ ਰਹੇ ਹੋ ਸੋ ਇਸ ਫੈਸਲੇ ਨੂੰ ਵਾਪਸ ਲੈਣਾ ਬਹੁਤ ਜ਼ਰੂਰੀ ਆ ਸਮੇਂ ਦੀ ਲੋੜ ਸਰ ਬਾਹਰ ਕਾਉਂਸਲ ਬੋਰ ਅਸੋਸੀਏਸ਼ਨ ਕੋਲੋਂ ਪਾਈ ਰਿੱਟ ਪਾਈ ਆ ਨਹੀਂ ਜੀ ਇਹ ਗੜਸ਼ੰਕਰ ਬਾਰਾ ਅਸੋਸੀਏਸ਼ਨ ਕੱਲ੍ਹ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ ਪ੍ਰਧਾਨ ਸਾਹਿਬ ਘੁੰਮਣ ਸਾਹਿਬ ਸਾਰੇ ਮਿਲ ਕੇ ਆਏ ਆ ਰਿੱਟ ਜੀ ਅਜੇ ਤੱਕ ਸਮੂਹਿਕ ਤੌਰ ਤੇ ਸਾਂਝੇ ਤੌਰ ਤੇ ਬਾਰਾ ਅਸੋਸੀਏਸ਼ਨ ਨਾਲੋਂ ਕੋਈ ਇਹੋ ਜਿਹੀ ਕੋ ਗੱਲ ਨਹੀਂ ਜੀ ਦੂਜੇ ਕੋਈ ਇਹੋ ਜੀ ਅਜੇ ਰੈਟ ਹਾਈ ਕੋਰਟ ਗਿਆ ਹੀ ਕੋਈ ਨਹੀਂ ਮਾਰ ਮਾਰ ਨਹੀਂ ਗਈ ਕੋਈ ਨਿੱਜੀ ਪੱਧਰ ਤੇ ਕੋ ਗਿਆ ਹੋ ਸਕਦਾ ਕਹਿ ਨਹੀਂ ਸਕਦੇ ਧੰਨਵਾਦ